ਪੰਜ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਦੁਬਾਰਾ ਟਿਕਟ ਮਿਲ ਸਕਦੀ ਹੈ, ਜਿਨ੍ਹਾਂ ਨੇ ਸੋਨੀਆ ਗਾਂਧੀ ਦੇ ਨਾਲ ਬੀਤੇ ਦਿਨੀ ਮੁਲਾਕਾਤ ਵੀ ਕੀਤੀ ਹੈ।
ਤੇ ਚਰਚਾ ਤਾਂ ਕੱਲ੍ਹ ਇੱਕ ਨਵੀਂ ਛੇੜਤੀ ਹੈ, ਸਿਕੰਦਰ ਸਿੰਘ ਮਲੂਕਾ ਜਿਹੜੇ ਸਾਬਕਾ ਮੰਤਰੀ ਨੇ, ਉਹਨਾਂ ਦੀ IAS ਨੂੰ, ਜਿਹਦੇ ਅਜੇ 6 ਮਹੀਨੇ ਰਹਿੰਦੇ ਸੀ ਸੇਵਾ ਮੁਕਤੀ ਦੇ, ਉਹਨਾਂ ਨੇ ਅਸਤੀਫਾ ਦੇ ਕੇ ਚਰਚਾ ਛੇੜਤੀ ਕਿ ਸ਼ਾਇਦ ਭਾਜਪਾ ਤੋਂ ਨਾ ਲੜ ਪੈਣ। ਇਸ ਵੇਲੇ ਭਾਈਚਾਰੇ ਸਾਰਾ ਕੁਝ ਪਾਸੇ ਹੈ। ਸਾਰੀਆਂ ਪਾਰਟੀਆਂ ਇਸ ਗੱਲ ਨੂੰ ਦੇਖਦੀਆਂ ਨੇ ਕਿ ਜਿਹੜੇ ਨੂੰ ਟਿਕਟ ਦਈਏ ਉਹ ਜੇਤੂ ਹੋਵੇ। ਇੱਕ ਪਾਸੇ ਕਿਸਾਨਾਂ ਨੇ ਬਿਲਕੁਲ ਖੁੱਲ੍ਹੇਆਮ ਐਲਾਨ ਕੀਤਾ ਕਿ ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ, ਪਿੰਡਾਂ 'ਚ ਨਹੀਂ ਵੜਨ ਦਿੰਦੇ।
Punjab ਦੇ ਵਿੱਚ ਅਜੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ। ਕਾਂਗਰਸ ਸ਼ਾਇਦ ਇਹ ਦੇਖ ਰਹੀ ਹੈ ਕਿ ਪਹਿਲਾਂ ਦੂਜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਜਾਣ, ਪਰ ਹੁਣ ਚਰਚਾਵਾਂ ਇਹ ਛਿੜੀਆਂ ਨੇ ਢਿੱਲੋਂ ਸਾਹਿਬ ਕਿ ਜਿਹੜੇ ਪੰਜ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਦੁਬਾਰਾ ਟਿਕਟ ਮਿਲ ਸਕਦੀ ਹੈ, ਜਿਨ੍ਹਾਂ ਨੇ ਸੋਨੀਆ ਗਾਂਧੀ ਦੇ ਨਾਲ ਬੀਤੇ ਦਿਨੀ ਮੁਲਾਕਾਤ ਵੀ ਕੀਤੀ ਹੈ। ਤੇ ਇਸ ਤੋਂ ਇਲਾਵਾ ਕੁਝ ਕੁ ਨਾਮ ਹੋਰ ਚਰਚਾ ਦੇ ਵਿੱਚ ਨੇ। ਇੱਕ ਤਾਂ ਚਰਨਜੀਤ ਸਿੰਘ ਚੰਨੀ ਦਾ ਜਲੰਧਰ ਤੋਂ ਨਾਮ ਕਾਫੀ ਚਰਚਾ 'ਚ ਹੈ, ਪਰ ਉਹਨੂੰ ਲੈ ਕੇ ਵੀ ਥੋੜ੍ਹਾ ਜਿਹਾ ਰੇੜਕਾ ਬਰਕਰਾਰ ਹੋ ਸਕਦਾ ਹੈ, ਵੋਟ ਦੇ ਉੱਤੇ ਵੀ ਫਰਕ ਪੈ ਸਕਦਾ ਹੈ ਜੇਕਰ ਨਾਰਾਜ਼ਗੀ ਹੋ ਗਈ। ਤੇ ਇੱਕ ਚਰਚਾ ਹੋਰ ਹੈ ਫਿਰੋਜ਼ਪੁਰ ਸੀਟ ਦੀ ਕਿ ਫਿਰੋਜ਼ਪੁਰ ਤੋਂ ਨੰਬਰ 1 ਦੇ ਉੱਤੇ ਨਾਮ ਚੱਲ ਰਿਹਾ ਹੈ ਕੁਲਬੀਰ ਸਿੰਘ ਜ਼ੀਰਾ ਦਾ, ਦੂਜੇ ਤੇ ਸ਼ੇਰ ਸਿੰਘ ਘੁਬਾਇਆ ਦਾ ਨਾਮ ਚੱਲ ਰਿਹਾ ਹੈ ਕਿ ਉਹਨਾਂ ਦੋਵਾਂ ਚੋਂ ਕਿਹਨੂੰ ਟਿਕਟ ਮਿਲਦੀ ਹੈ। ਤੇ ਇੱਕ ਨਵੀਂ ਚਰਚਾ ਇਹ ਵੀ ਹੈ ਕਿ ਬਲਕੌਰ ਸਿੰਘ ਨੂੰ ਬਠਿੰਡਾ ਤੋਂ ਕਾਂਗਰਸ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਪਿੱਛੇ ਜਿਹੇ Raja Warring ਨੇ ਵੀ ਕਹਿ ਦਿੱਤਾ ਸੀਗਾ ਕਿ ਜੇਕਰ ਉਹ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਤੇ ਪਿੱਛੇ ਜਿਹੇ ਬਲਕੌਰ ਸਿੰਘ ਹੋਰਾਂ ਦਾ ਵੀ ਥੋੜ੍ਹਾ ਜਿਹਾ ਹਾਮੀ ਭਰੇ ਜੇ ਬਿਆਨ ਆਉਂਦੇ ਨਜ਼ਰ ਆਏ ਕਿ ਜੇ ਲੋੜ ਪਈ ਤਾਂ ਆ ਜਾਵਾਂਗੇ, ਕਿਉਂਕਿ ਸਿੱਧੂ ਮੂਸੇਵਾਲਾ ਵੀ ਵਿਧਾਨ ਸਭਾ ਚੋਣਾਂ ਦੇ ਵਿੱਚ ਸਿੱਧੇ ਤੌਰ ਤੇ ਕਾਂਗਰਸ ਸ਼ਾਮਲ ਹੋ ਗਏ ਤੇ ਨਾਲ ਦੀ ਨਾਲ ਉਹਨਾਂ ਨੂੰ ਟਿਕਟ ਵੀ ਮਿਲ ਗਈ ਸੀ। ਹਾਲਾਂਕਿ ਹਾਰ ਹੋ ਗਈ ਸੀ, ਪਰ ਟਿਕਟ ਉਹਨਾਂ ਨੂੰ ਵੀ ਡਾਇਰੈਕਟ ਮਿਲ ਗਈ ਸੀ। ਤੇ ਹੁਣ ਇਹ ਵੀ ਦਾਅ ਖੇਡਿਆ ਜਾ ਸਕਦਾ ਹੈ। ਕਾਫੀ ਚਰਚਾਵਾਂ ਨੇ, ਪਰ ਕਾਂਗਰਸ ਨੇ ਕਹਿ ਦਿੱਤਾ ਹੈ ਕਿ ਜਲਦ ਹੀ ਅਸੀਂ ਉਮੀਦਵਾਰਾਂ ਦਾ ਐਲਾਨ ਕਰਾਂਗੇ।
ਦੇਖੋ, ਇੱਕ ਤਾਂ ਸਮਾਂ ਬਹੁਤ ਪਿਆ ਜੀ।
ਹੂੰ
ਆਪਣਾ ਜਿਹੜਾ 10 ਮਈ ਤੱਕ ਨਾਮਜ਼ਦਗੀ ਹੈ,
ਹੂੰ
ਸੋ ਅਜੇ ਮਹੀਨੇ ਤੋਂ ਵੱਧ ਸਮਾਂ ਪਿਆ।
ਹੂੰ ਹੂੰ
ਪਹਿਲੀ ਗੱਲ ਆਪਾਂ ਇੱਕ ਇੱਕ ਕਰਕੇ ਕਰਦੇ ਹਾਂ ਗੱਲ। ਪਹਿਲਾਂ ਤਾਂ 5 ਐਮਪੀਆਂ ਦੀ ਗੱਲ ਕਰ ਲਈਏ, ਕੌਣ ਕੌਣ ਨੇ?
ਹੂੰ
ਅੰਮ੍ਰਿਤਸਰ ਵਾਲੇ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਨਾਲ ਦੇ ਇਲਾਕੇ ਖਡੂਰ ਸਾਹਿਬ ਤੋਂ ਜਸਬੀਰ ਸਿੰਘ ਡਿੰਪਾ ਗਿੱਲ, ਅਨੰਦਪੁਰ ਸਾਹਿਬ ਵਾਲੇ ਮਨੀਸ਼ ਤਿਵਾੜੀ, ਫਰੀਦਕੋਟ ਵਾਲੇ ਮੁਹੰਮਦ ਸਦੀਕ, ਫਤਿਹਗੜ੍ਹ ਸਾਹਿਬ ਵਾਲੇ ਡਾਕਟਰ ਅਮਰ ਸਿੰਘ।
ਹੂੰ
ਇਹ ਪੰਜ ਨੇ, ਇਹਨਾਂ ਦੇ ਕੋਲ 8 ਸੀ।
ਇੱਕ ਜਲੰਧਰ ਦੇ ਵਿੱਚ ਚੌਧਰੀ ਸੰਤੋਖ ਸਿੰਘ ਦੀ Rahul Gandhi ਦੀ ਭਾਰਤ ਜੋੜੋ ਯਾਤਰਾ ਵਿੱਚ ਮੌਤ ਹੋ ਗਈ ਸੀ, ਉਹਦੀ ਥਾਂ ਤੇ ਜਿਮਨੀ ਚੋਣ ਹੋਈ ਤਾਂ ਸੁਸ਼ੀਲ ਰਿੰਕੂ ਉੱਥੋਂ ਸੰਸਦ ਬਣ ਗਿਆ ਆਮ ਆਦਮੀ ਪਾਰਟੀ 'ਚ ਜਾ ਕੇ, ਪਰ ਉਹ ਉੱਥੇ ਵੀ ਨਹੀਂ ਖੜਿਆ, ਅੱਜ ਕੱਲ੍ਹ ਭਾਜਪਾ 'ਚ ਚਲਿਆ ਗਿਆ।
ਹੂੰ ਹੂੰ ਹੂੰ
ਇੱਕ ਪਟਿਆਲੇ ਤੋਂ ਬੀਬੀ ਪ੍ਰਨੀਤ ਕੌਰ, ਉਹ ਵੀ ਪਟਿਆਲੇ ਭਾਜਪਾ 'ਚ ਚਲੀ ਗਈ ਤੇ ਲੁਧਿਆਣੇ ਵਾਲਾ ਰਵਨੀਤ ਬਿੱਟੂ ਵੀ। ਇੱਕ ਤਾਂ ਗੱਲ ਇਹਨਾਂ ਨੇ ਇਹ ਕਰਨੀ ਹੈ।
ਹੂੰ
ਦੂਜੀ ਗੱਲ, ਜੇ ਤੁਸੀਂ ਕਹਿੰਦੇ ਹੋ ਵੀ ਬਲਕੌਰ ਸਿੰਘ ਹੋਰੀ ਆ ਗਏ ਬਠਿੰਡੇ ਤੋਂ, ਤੇ ਚਰਚਾ ਤਾਂ ਕੱਲ੍ਹ ਇੱਕ ਨਵੀਂ ਛੇੜਤੀ ਹੈ।
ਹੂੰ
ਸਿਕੰਦਰ ਸਿੰਘ ਮਲੂਕਾ ਜਿਹੜੇ ਸਾਬਕਾ ਮੰਤਰੀ ਨੇ, ਉਹਨਾਂ ਦੀ IAS ਨੂੰ, ਜਿਹਦੇ ਅਜੇ 6 ਮਹੀਨੇ ਰਹਿੰਦੇ ਸੀ ਸੇਵਾ ਮੁਕਤੀ ਦੇ, ਉਹਨਾਂ ਨੇ ਅਸਤੀਫਾ ਦੇ ਕੇ ਚਰਚਾ ਛੇੜਤੀ ਕਿ ਸ਼ਾਇਦ ਭਾਜਪਾ ਤੋਂ ਨਾ ਲੜ ਪੈਣ। ਫਿਰ ਤਾਂ ਬਠਿੰਡਾ ਬਹੁਤ ਹੀ ਦਿਲਚਸਪ ਹੋ ਜਾਵੇਗਾ। ਮਲੂਕਾ ਸਾਹਿਬ ਬਠਿੰਡਾ ਜ਼ਿਲ੍ਹੇ ਦੇ ਵਿੱਚ ਆਪਦਾ ਇੱਕ ਚੰਗਾ ਰੁਤਬਾ ਰੱਖਦੇ ਹੈ, ਇੱਕ ਧੜੱਲੇਦਾਰ ਆਗੂ ਵਜੋਂ ਜਾਣੇ ਜਾਂਦੇ ਹੈ।
ਹੂੰ
ਅੱਗੇ ਆ ਜਾਓ ਕਿ ਅੰਮ੍ਰਿਤਾ ਵੜਿੰਗ, ਇਹ ਵੀ ਨਾਂ ਚੱਲਦਾ ਸੀ। ਹਰਸਿਮਰਤ ਕੌਰ ਬਾਦਲ ਉੱਥੋਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਸੋ ਆਮ ਆਦਮੀ ਪਾਰਟੀ, ਇਹਨਾਂ ਨੇ ਆਪਣੇ ਖੇਤੀਬਾੜੀ ਮੰਤਰੀ ਤੇ ਦਾਅ ਖੇਡ ਲਿਆ ਗੁਰਮੀਤ ਸਿੰਘ ਖੁੱਡੀਆਂ ਤੇ। ਇਸ ਵੇਲੇ ਬਠਿੰਡੇ ਦਾ ਮੁਕਾਬਲਾ ਬਹੁਤ ਰੌਚਕ ਬਣਨ ਵਾਲਾ ਹੈ। ਹੁਣ ਆ ਜਾਓ ਤੁਸੀਂ ਫਿਰੋਜ਼ਪੁਰ ਤੇ। ਫਿਰੋਜ਼ਪੁਰ ਦੇ ਵਿੱਚ ਦੋ ਨਾਂ ਕਹਿੰਦੇ ਚੱਲਦੇ ਆ, ਕੁਲਵੀਰ ਸਿੰਘ ਜੀਰਾ ਤੇ ਸ਼ੇਰ ਸਿੰਘ ਘੁਬਾਇਆ। ਸ਼ੇਰ ਸਿੰਘ ਘੁਬਾਇਆ ਦਾ ਆਪਣਾ ਬੇਟਾ ਵੀ ਦਵਿੰਦਰ ਘੁਬਾਇਆ ਫਾਜ਼ਿਲਕਾ ਤੋਂ MLA ਰਹਿ ਚੁੱਕਿਆ ਹੈ।
ਹੂੰ
ਹੁਣ ਜਿਹੜੇ ਸ਼ੇਰ ਸਿੰਘ ਘੁਬਾਇਆ ਦਾ ਬਰਾਦਰੀ ਹੈ, ਉਹ ਰਾਏ ਸਿੱਖ ਪਰਿਵਾਰ ਨਾਲ ਹੈ,
ਹੂੰ
ਤੇ ਜਿਹੜੇ ਰਾਏ ਸਿੱਖ ਨੇ ਇਹਨਾਂ ਦੀ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਵਿੱਚ ਬਹੁਤਾਤ ਹੈ। ਜਦੋਂ ਟਿਕਟ ਤੇ ਗੱਲ ਹੁੰਦੀ ਹੈ, ਸ਼ੇਰ ਸਿੰਘ ਘੁਬਾਇਆ ਨੇ ਉਪ ਚੋਣ ਲੜੀ ਸੀ ਅਕਾਲੀ ਦਲ ਵੱਲੋਂ, ਬਾਅਦ ਦੇ ਵਿੱਚ ਉਹ ਕਾਂਗਰਸ ਵਿੱਚ ਸ਼ਾਮਲ ਹੋ ਗਏ। ਉਹਨਾਂ ਦਾ ਜੇ ਆਪਾਂ ਹਲਕੇ ਨਾਲ ਦੇਖੀਏ ਨਹੀਂ, ਕਿਉਂਕਿ ਉਹਨਾਂ ਦੀ ਧਿਰ ਦੀ ਵੋਟ ਬਹੁਤ ਜ਼ਿਆਦਾ ਹੈ। ਉਹਨੂੰ ਵੀ ਕਾਂਗਰਸ ਪਾਰਟੀ ਜਦੋਂ ਉਹਨਾਂ ਨੂੰ ਟਿਕਟ ਦੇਊਗੀ ਜ਼ਰੂਰ ਧਿਆਨ 'ਚ ਰੱਖੇਗੀ, ਕਿਹੜੇ ਬੰਦੇ ਨੂੰ ਆਉਂਦੀ ਹੈ, ਕਿਹੜੇ ਨੂੰ ਨਹੀਂ ਆਉਂਦੀ, ਸਮਾਂ ਦੱਸੇਗਾ। ਅੱਗੇ ਆ ਜਾਓ ਤੁਸੀਂ ਜਲੰਧਰ। ਜਲੰਧਰ ਦੇ ਵਿੱਚ ਇਹ ਸੀਟ ਚੌਧਰੀ ਸੰਤੋਖ ਸਿੰਘ ਪਰਿਵਾਰ ਲੜਦਾ, ਪੁਰਾਣੇ ਨੇ, ਚੌਧਰੀ ਸੰਤੋਖ ਸਿੰਘ ਦੇ ਪਿਤਾ ਮਾਸਟਰ ਗੁਰਵੰਤਾ ਸਿੰਘ, ਉਹ ਬਹੁਤ ਲੰਬਾ ਸਮਾਂ ਇੱਥੇ ਸਿਆਸਤ ਤੇ ਭਾਰੂ ਰਹੇ। ਉਹ ਇਹੋ ਜਿਹੇ ਆਗੂ ਤਾਂ ਅੱਜ ਕੱਲ੍ਹ ਮਿਲਦੇ ਨਹੀਂ ਜਿਹੜੇ ਬੱਸਾਂ ਦੀਆਂ ਪਹਿਲੀ ਸੀਟ ਤੇ ਬੈਠ ਕੇ ਰਾਜਧਾਨੀ ਚੱਲ ਜਾਂਦੇ ਸੀ ਚੰਡੀਗੜ੍ਹ। ਚੌਧਰੀ ਸੰਤੋਖ ਸਿੰਘ ਦੇ ਇੱਕ ਹੋਰ ਭਰਾ ਕਰਤਾਰਪੁਰ ਤੋਂ ਕਈ ਵਾਰ MLA ਰਹੇ, ਮੰਤਰੀ ਰਹੇ, ਚੌਧਰੀ ਜਗਜੀਤ ਸਿੰਘ। ਇਸ ਪਰਿਵਾਰ ਦਾ ਫਰਜ਼ੰਦ ਬਿਕਰਮਜੀਤ ਸਿੰਘ ਅੱਜ ਵੀ ਫਿਲੌਰ ਤੋਂ MLA ਹੈ। ਜਦੋਂ ਉਹਨਾਂ ਦੀ ਮੌਤ ਹੋਈ, ਕਾਂਗਰਸ ਨੇ ਦਾਅ ਉਹਨਾਂ ਤੇ ਖੇਡਿਆ ਤੇ ਚਰਨਜੀਤ ਸਿੰਘ ਚੰਨੀ ਇੱਕ ਵੱਖਰਾ ਰੁਤਬਾ ਰੱਖਦੇ ਆ। ਇਸ ਵੇਲੇ ਭਾਈਚਾਰੇ ਸਾਰਾ ਕੁਝ ਪਾਸੇ ਹੈ। ਸਾਰੀਆਂ ਪਾਰਟੀਆਂ ਇਸ ਗੱਲ ਨੂੰ ਦੇਖਦੀਆਂ ਨੇ ਕਿ ਜਿਹੜੇ ਨੂੰ ਟਿਕਟ ਦਈਏ ਉਹ ਜੇਤੂ ਹੋਵੇ, ਤੇ ਜਦੋਂ ਜੇਤੂ ਦੀ ਲਾਈਨ ਆਉਂਦੀ ਹੈ ਤਾਂ ਸਭ ਤੋਂ ਵੱਡਾ ਚਿਹਰਾ ਤੇ ਚਰਨਜੀਤ ਸਿੰਘ ਚੰਨੀ ਦਾ ਹੁੰਦਾ। ਉਹਨਾਂ ਤੇ ਦਾਅ ਖੇਡਿਆ ਵੀ ਜਾ ਸਕਦਾ। ਸੋ ਇਸ ਵੇਲੇ ਅਜੀਬ ਕਿਸਮ ਦੀ ਸਥਿਤੀ ਬਣੀ ਹੋਈ ਹੈ, ਜਿਹਦੇ ਕਰਕੇ ਇੱਕ ਇੱਕ ਕਰਕੇ ਜੇਤੂ ਕੌਣ ਹੁੰਦਾ, ਮੇਰਾ ਖਿਆਲ ਦਾਅ ਸਾਰੀਆਂ ਹੀ ਪਾਰਟੀਆਂ ਉਸ ਪਾਸੇ ਵੱਲ ਖੇਡਣਗੀਆਂ। ਉਹਦੇ ਚੋਂ ਕਿਹੜਾ ਨਿੱਤਰਦਾ ਹੈ ਸਮਾਂ ਦੱਸੇਗਾ। ਅੱਗੇ ਆ ਜੋ ਲੁਧਿਆਣਾ।
ਹੂੰ
ਲੁਧਿਆਣੇ ਦੇ ਵਿੱਚ ਤਾਜ਼ਾ ਤਾਜ਼ਾ ਰਵਨੀਤ ਬਿੱਟੂ ਗਿਆ ਹੈ ਭਾਜਪਾ ਦੇ ਵਿੱਚ। ਭਾਜਪਾ ਦੇ ਰਾਹ ਸੌਖੇ ਨਹੀਂ ਇਸ ਵੇਲੇ, ਭਾਜਪਾ ਦੇ ਰਾਹ ਕਾਫੀ ਕਠਿਨ ਨੇ। ਇੱਕ ਪਾਸੇ ਕਿਸਾਨਾਂ ਨੇ ਬਿਲਕੁਲ ਖੁੱਲ੍ਹੇਆਮ ਐਲਾਨ ਕੀਤਾ ਕਿ ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ, ਪਿੰਡਾਂ 'ਚ ਨਹੀਂ ਵੜਨ ਦਿੰਦੇ, ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਨੇ ਜਿਹੜੇ ਬੋਰਡ ਹੈ ਉਹ ਵੀ ਲਾਤਾ ਕਿ ਕੋਈ ਭਾਜਪਾਈ ਸਾਡੇ ਪਿੰਡ ਵਿੱਚ ਜੇ ਦਾਖਲ ਹੋਵੇਗਾ, ਜਿਵੇਂ ਬੱਸ ਤੇ ਲਿਖਿਆ ਹੁੰਦਾ ਨਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਹੈ ਜਾਂ ਡਿੱਗੀ ਵਿੱਚ ਪਏ ਸਮਾਨ ਦੀ ਸਾਡੀ ਜ਼ਿੰਮੇਵਾਰੀ ਨਹੀਂ, ਉਵੇਂ ਲਾਏ ਵੇ ਨੇ। ਪਤਾ ਨਹੀਂ ਹੁਣ ਉਹ ਕਿਹੜੇ ਪਾਸੇ ਨੂੰ ਜਾਂਦੇ ਨੇ। ਉਧਰੋਂ ਇੱਕ ਤਾਜ਼ਾ ਚਰਚਾ ਲੁਧਿਆਣੇ ਤੋਂ ਹੋਰ ਚੱਲ ਪਈ।
ਹੂੰ
ਸਿਮਰਜੀਤ ਸਿੰਘ ਬੈਂਸ ਤੇ ਬਲਵਿੰਦਰ ਸਿੰਘ ਬੈਂਸ, ਇਹ ਦੋ ਅਜਿਹੇ ਆਗੂ ਹੈ ਜਿਨ੍ਹਾਂ ਦਾ ਆਪਣਾ ਸੈਕਟਰੀਏਟ ਚੱਲਦਾ ਵੱਖਰਾ,
ਹੂੰ
ਲੋਕਾਂ ਦੇ ਕੰਮ ਕਰਾਉਂਦੇ ਐ, ਉਹਨਾਂ ਦੀ ਤਨਖਾਹ ਦੂਜਾ ਤੀਜਾ ਆਪ ਦਿੰਦੇ ਐ। ਸੈਕਟਰੀਏਟ ਦੇ ਵਿੱਚ ਤਾਂ ਨਹੀਂ ਗਰੰਟੀ, ਅਜੇ ਮੋਦੀ ਸਾਹਿਬ ਕਹਿੰਦੇ ਮੇਰੀਆਂ ਗਰੰਟੀਆਂ ਨੇ। ਜਿਹੜਾ ਕੰਮ ਤੁਸੀਂ ਇਹਨਾਂ ਦੇ ਦਫ਼ਤਰ 'ਚ ਦੇ ਆਏ ਉੱਥੇ ਦੀ ਗਰੰਟੀ ਹੈ ਵੀ ਫਲਾਣੇ ਦਿਨ ਆ ਕੇ ਲੈ ਜਿਓ।
ਜੀ।
ਇਹਨਾਂ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਇਹਨਾਂ ਦੀ। ਇਹਨਾਂ ਨੇ ਉਹ ਲੋਕ ਇਨਸਾਫ ਪਾਰਟੀ ਵੀ ਬਣਾਈ ਸੀ, ਪਿਛਲੀ ਵਾਰੀ ਇਹ ਨਾਲ ਰਲ ਕੇ ਰਲੇ ਦੂਜਿਆਂ ਦੇ, ਆਮ ਆਦਮੀ ਪਾਰਟੀ ਦੇ, ਕਿਉਂਕਿ 20 ਇਹਨਾਂ ਦੇ ਸੀ, 2 ਇਹ ਭਰਾ ਸੀ, 22। ਸੋ ਇਸ ਵਾਰ ਉਹਨਾਂ ਦੀ ਚਰਚਾ ਚੱਲ ਗਈ ਕਿ ਸਿਮਰਜੀਤ ਬੈਂਸ ਕਾਂਗਰਸ ਪਾਰਟੀ ਦੇ ਉਮੀਦਵਾਰ ਹੋ ਸਕਦੇ ਹੈ। ਇੱਥੇ ਜਦੋਂ ਤੁਰਦਾ ਨਾ, ਜਿਵੇਂ ਸ਼ੇਰ ਸਿੰਘ ਘੁਬਾਇਆ ਵੀ ਤੁਰਦਾ, ਉਹ ਕੁਝ ਵੋਟ ਜ਼ੀਰੋ ਤੋਂ ਨਹੀਂ ਤੁਰਦੇ। ਮੰਨ ਲਓ ਇਸ ਦੇ ਉੱਤੇ ਜੇ 15 ਲੱਖ ਵੋਟ ਹੈ ਲੋਕ ਸਭਾ ਹਲਕਾ ਲੁਧਿਆਣਾ ਦੇ ਉੱਤੇ, ਤਾਂ ਬੈਂਸ ਭਰਾ 70-75 ਹਜ਼ਾਰ ਲੱਖ ਤੋਂ ਤੁਰਦੇ ਐ। ਕਿੱਥੇ ਬੰਦਾ ਲੱਖ ਤੋਂ ਤੁਰ ਕੇ ਗਾਹਾਂ ਲੰਘਣਾ, ਕਿੱਥੇ ਨੇ ਇੱਕ ਤੋਂ ਜ਼ੀਰੋ ਤੋਂ ਲੰਘਣਾ। ਸੋ ਉਹਨਾਂ ਦੀ ਵੀ ਚਰਚਾ ਚੱਲ ਰਹੀ ਹੈ ਅਗਲੇ ਦਿਨਾਂ ਦੇ ਵਿੱਚ ਸਿਮਰਜੀਤ ਬੈਂਸ ਤੇ ਬਲਵਿੰਦਰ ਬੈਂਸ। ਬਲਵਿੰਦਰ ਬੈਂਸ ਇਸ ਵੇਲੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ। ਤਾਂ ਇਹ ਪਰਿਵਾਰ ਜਿਹੜਾ ਹੈਗਾ ਇਹ ਕਾਂਗਰਸ ਵਿੱਚ ਜਾ ਸਕਦਾ ਹੈ। ਔਰ ਸਿਮਰਜੀਤ ਬੈਂਸ ਸਾਨੂੰ ਪਤਾ ਸਾਰਿਆਂ ਨੂੰ ਕਾਫੀ ਤੋਰਾ ਫੇਰਾ ਰੱਖਦੇ ਆ।
ਜੀ।
ਸੋ ਇਹ ਚਰਚਾ ਲੁਧਿਆਣੇ ਦੇ ਵਿੱਚ ਚੱਲੀ ਹੋਈ ਹੈ ਕਿ ਰਵਨੀਤ ਬਿੱਟੂ ਦਾ ਖਲਾ ਬੈਂਸ ਭਰਾ ਭਰ ਸਕਦੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।